ਡੇਲੀ ਵਲੌਗ ਅੱਜ ਹੈਗੀ ਤਰੀਕ 11/3/2023, 11/3/2023 ਤੇ 1:06 ਇੱਕ ਵਜੇ ਤੇ 1:06 ਹੋ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਮੈਂ ਸਟੂਡੀਓ 'ਚ ਆ ਗਿਆ ਵੀਡੀਓ ਬਣਾਉਣ ਵਾਸਤੇ। ਹੁਣ ਵੀਡੀਓ ਬਣਾਉਂਗਾ, ਬਣਾ ਕੇ ਐਡਿਟ ਅਪਲੋਡ ਕਰਕੇ ਉਸ ਤੋਂ ਬਾਅਦ ਫਿਰ ਰੈਸਟ ਕਰੂੰਗਾ ਤੇ ਥੋੜ੍ਹੇ ਚਿਰ ਬਾਅਦ ਮੈਂ ਬਾਜ਼ਾਰ ਜਾਊਂਗਾ। ਜਦੋਂ ਵੀ ਜਾਊਂਗਾ ਤੁਹਾਨੂੰ ਦੱਸੂੰਗਾ ਤੇ ਕੈ ਵਜੇ ਤੱਕ ਵੀਡੀਓ ਅਪਲੋਡ ਹੁੰਦੀ ਉਹ ਵੀ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾਉਣਾ ਸਕਿਪ ਨਾ ਕਰੋ, ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ ਤੇ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਆਪਾਂ ਹੁਣ ਬਸ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਅਪਲੋਡ ਕਰਕੇ ਰੀਲਸ ਪਾਵਾਂਗੇ, ਕਿਉਂਕਿ ਹੁਣ ਟਾਈਮ ਬਹੁਤ ਘੱਟ ਜਾਂਦਾ। ਠੀਕ ਹੈ, ਰੀਲਸ ਵੀ ਪਾਵਾਂਗੇ, ਸਭ ਕੁਛ ਕਰਾਂਗੇ। ਹੁਣ ਮੈਂ ਇੰਸਟਾਗ੍ਰਾਮ 'ਤੇ ਹੁਣ ਮੈਂ ਮੇਨ ਚੈਨਲ ਵੀਡੀਓ ਬਣਾ ਕੇ ਇੰਸਟਾਗ੍ਰਾਮ ਵਿੱਚ ਰੀਲਸ ਵੀ ਪਾਉਣਾ। ਤੁਸੀਂ ਵੀਡੀਓ 'ਚ ਬਣੇ ਸਕਿਪ ਨਾ ਕਰੋ, ਪੁਰਾਣੀ ਵੀਡੀਓ ਦੇਖ ਕੇ ਦੇਖ ਸਕਦੇ ਹੋ। ਤੇ ਚਲੋ ਮਿਲਦਾ ਤੁਹਾਨੂੰ ਬਾਅਦ ਚ, ਤੁਸੀਂ ਵੀਡੀਓ 'ਚ ਬਣੇ ਸਕਿਪ ਨਾ ਕਰੋ। ਜੇ ਵੀਡੀਓ ਵਧੀਆ ਲੱਗ ਰਹੀ ਹੈ ਲਾਈਕ ਕਰੋ, ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਟੌਪ ਤੋਂ ਲੈ ਆਵਾਂ, ਟੌਪ ਤੋਂ ਲੈ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਚਲੋ ਮਿਲਦਾ ਤੁਹਾਨੂੰ ਬਾਅਦ ਚ। 2:23 ਹੋਏ, ਕਾਫੀ ਦੱਸ ਰਿਹਾ ਦੋਸਤੋ, ਦੁਪਹਿਰ 2:23 ਹੋਏ ਤੇ ਮੈਂ ਬਾਜ਼ਾਰ ਜਾ ਕੇ ਆਉਣਾ। ਤੁਸੀਂ ਹੁਣ ਦੁਪਹਿਰੇ, ਕਿਉਂਕਿ ਦੁਪਹਿਰੇ ਬਾਜ਼ਾਰ ਜਾਣਾ ਹੁੰਦਾ ਮੈਂ, ਕਿਉਂਕਿ ਬਾਜ਼ਾਰ ਜਾ ਕੇ ਆ ਕੇ ਦੁਬਾਰਾ ਤੁਹਾਨੂੰ ਮਿਲੂੰਗਾ। ਕਿਵੇਂ ਮਿਲ ਕੇ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਜ਼ਾਰੋਂ ਆ ਕੇ ਬਾਅਦ 'ਚ। 33 ਮਿੰਟ ਹੋ ਗਏ ਦੋਸਤੋ, ਇੱਕ ਵਾਰ ਦੱਸਾਂ, ਸ਼ਾਮ ਦੇ 3:33 ਹੋ ਗਏ ਨੇ ਤੇ ਮੈਂ ਬਾਜ਼ਾਰੋਂ ਆ ਗਿਆ, ਜਾਣੀ ਕਿ ਘੰਟਾ ਕੁ ਤੇ 30-40 ਮਿੰਟ ਲੱਗੇ, ਠੀਕ ਹੈ ਜੀ, ਥੋੜ੍ਹਾ ਟਾਈਮ ਲੱਗਿਆ। ਤੇ ਹੁਣ ਮੈਂ ਦੁਕਾਨ 'ਤੇ ਬਹਿਣਾ ਗਾ ਤੇ ਹੁਣ ਮੈਂ ਦੁਕਾਨ 'ਤੇ ਬੈਠੂੰਗਾ ਤੇ ਡਿਊਟੀ ਕਰੂੰਗਾ। ਤੇ ਤੁਸੀਂ ਦੇਖ ਸਕਦੇ ਹੋ ਧੁੱਪ ਬਹੁਤ ਜ਼ਿਆਦਾ ਤੇਜ਼ ਆ, ਗਰਮੀ ਗਰਮੀ ਹੋ ਗਿਆ, ਠੀਕ ਹੈ ਜੀ, ਬਹੁਤ ਜ਼ਿਆਦਾ ਗਰਮੀ ਆ, ਠੀਕ ਹੈ। ਜੇ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਕਿਉਂਕਿ ਸਾਈਕਲ ਚਲਾ ਕੇ ਤਾਂ ਹੋਰ ਵੀ ਗਰਮੀ ਲੱਗਦੀ ਹੁੰਦੀ ਆ। ਤੇ ਤੁਸੀਂ ਸਾਈਕਲ ਚਲਾਉਣਾ ਤੁਹਾਨੂੰ ਵਧੀਆ ਲੱਗਦਾ ਜਾਂ ਨਹੀਂ ਲੱਗਦਾ? ਵੈਸੇ ਗੋਪਰੋ ਵੀ ਲਿਆਂਦਾ ਸੀ, ਉਹ ਚਲਾਇਆ ਨਹੀਂ ਹੈਗਾ, ਕਾਫੀ ਟਾਈਮ ਹੋ ਗਿਆ ਚਲਾਇਆ ਨਹੀਂ। ਹੁਣ ਵੀ ਚਲਾਉਣ ਦੀ ਕੋਸ਼ਿਸ਼ ਕਰਾਂਗੇ ਥੋੜ੍ਹੇ ਚਿਰ ਨੂੰ, ਕਿਉਂਕਿ ਚੱਲਦਾ ਨਹੀਂ ਹੈਗਾ ਉਹ, ਉਹਦਾ ਵੀ ਸਿਸਟਮ ਸਮਝਿਆ ਨਹੀਂ ਹੈਗਾ ਮੈਂ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਦੁਕਾਨ 'ਤੇ ਬੈਠਾਂਗਾ, ਜਿਹੜਾ ਸਮਾਨ ਲਿਆਂਦਾ ਉਹ ਲਗਾਵਾਂਗੇ ਤੇ ਉਹ ਤੋਂ ਬਾਅਦ 'ਚ ਬੈਠਾਂਗੇ, ਚਾਹ ਪੀਵਾਂਗੇ। ਮੰਮੀ ਬਾਜ਼ਾਰ ਗਏ ਨੇ, ਹੁਣੀ ਗਏ ਨੇ, 10-15 ਮਿੰਟ, 2 ਮਿੰਟ ਹੋਏ ਨੇ, ਠੀਕ ਹੈ। ਜਦੋਂ ਵੀ ਆ ਗਏ ਉਦੋਂ ਚਾਹ ਪੀਵਾਂਗੇ ਤੇ ਤੁਹਾਨੂੰ ਰਾਤ ਨੂੰ ਮਿਲੂੰਗਾ। ਜਦੋਂ ਰਾਤ ਨੂੰ ਮੈਂ ਦੁਕਾਨ ਤੋਂ ਆ ਕੇ ਉਦੋਂ ਮਿਲੂੰਗਾ। ਤੁਸੀਂ ਵਿੱਚ ਬਣੇ ਸਕਿਪ ਨਾ ਕਰੋ, ਕਿਉਂਕਿ ਦੁਪਹਿਰੇ ਸਮਾਨ ਪਾਉਣਾ ਨਾ, ਹੁਣ ਦੁਪਹਿਰੇ ਗਾਹਕ ਘੱਟ ਆਉਂਦੇ ਸੀ, ਦੁਪਹਿਰੇ ਸਮਾਨ ਲੈ ਕੇ ਆਉਂਦੇ ਹਾਂ, ਠੀਕ ਹੈ ਜੀ। ਚਲੋ ਮਿਲਦਾ ਤੁਹਾਨੂੰ ਰਾਤ ਨੂੰ, ਤੁਸੀਂ ਵਿੱਚ ਬਣਾ ਸਕਿਪ ਨਾ ਕਰੋ। ਚਲੋ ਮਿਲਦਾ ਰਾਤ ਨੂੰ। ਮੈਂ ਦੁਕਾਨ ਤੋਂ ਆ ਗਿਆ, ਕਾਫੀ ਦਸ ਨੇ ਦੋਸਤੋ, ਮੈਂ ਦੁਕਾਨ ਤੋਂ ਆ ਗਿਆ, ਠੀਕ ਹੈ। 8:03 ਹੋ ਗਏ ਨੇ, ਕਾਫੀ ਦਸ ਨੇ, 8:03 ਹੋ ਗਏ, ਦੁਕਾਨ ਤੋਂ ਆ ਗਿਆ। ਤੇ ਹੁਣ ਮੈਂ ਕੱਪੜੇ ਬਦਲੂੰਗਾ ਤੇ ਰੋਟੀ ਖਾਊਂਗਾ ਤੇ 9 ਕੁ ਵਜੇ, ਸਾਢੇ ਕੁ ਅੱਠ, 9 ਵਜੇ ਸੌਂ ਜਾਊਂਗਾ। ਤੇ ਤੁਸੀਂ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ। ਅੱਜ ਸੋਰੀ ਮੈਂ ਰੀਲਸ ਨਹੀਂ ਬਣਾ ਸਕਿਆ ਤੇ ਹੁਣ ਮੈਂ ਰੋਟੀ ਖਾ ਕੇ ਰੀਲਸ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਰੀਲਸ ਬਣਾਉਣਾ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਚਲੋ ਮਿਲਦਾ, ਪਹਿਲਾਂ ਰੀਲਸ ਬਣਾਊਂਗਾ ਤੇ ਰੋਟੀ ਖਾਊਂਗਾ ਤੇ ਪਾਊਂਗਾ, ਠੀਕ ਹੈ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਕੱਲ੍ਹ ਨੂੰ ਸਵੇਰੇ ਮਿਲਦਾ। ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਜੋ ਪੁਰਾਣੀ ਵੀਡੀਓ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੇ ਕਿਹੜੇ ਟੌਪਿਕ ਤੋਂ ਵੀਡੀਓ ਲੈ ਕੇ ਮੈਂ ਟੌਪਿਕ ਤੋਂ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅਗਲਾ ਦਿਨ ਇੱਕ ਹਫ਼ਤੇ ਦਾ ਸੰਡੇ, ਅਗਲਾ ਦਿਨ ਅੱਜ ਹੈਗਾ 12 ਮਾਰਚ 2023, 12 ਮਾਰਚ 2023 ਐਤਵਾਰ ਦਾ ਦਿਨ ਆ। ਤੇ ਮੈਂ ਸਵੇਰੇ 7 ਵਜੇ ਉੱਠਿਆ ਸੀ, ਕਿਉਂਕਿ 7 ਵਜੇ ਉੱਠ ਕੇ ਤਿਆਰ ਹੋਇਆ, ਕਿਉਂਕਿ ਅੱਜ ਐਤਵਾਰ ਆ। ਠੀਕ ਹੈ, ਤੇ ਮੈਂ ਹੁਣ 9 ਵਜੇ ਰੋਟੀ ਖਾਧੀ, ਰੋਟੀ ਖਾ ਕੇ ਹੁਣ 9:15 ਹੁਣ ਰੋਟੀ ਖਾ ਕੇ ਹੁਣ 9:15 ਵਜੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਮੈਂ ਅੱਜ ਡੈਂਟਿੰਗ ਪੇਂਟਿੰਗ ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ, ਮੈਂ ਕਹਿੰਦਾ ਡੈਕੋਰੇਸ਼ਨ ਦਾ ਪੇਂਟਿੰਗ ਮੈਂ ਕਰਾ ਕੇ ਆਵਾਂਗਾ। ਕਰਾ ਕੇ ਆ ਕੇ ਦਾੜ੍ਹੀ ਕਟਾ ਕੇ, ਵਾਲ ਕਟਾ ਕੇ ਆ ਕੇ ਉਹਦੇ ਬਾਅਦ ਤੁਹਾਨੂੰ ਮੈਂ ਮਿਲੂੰਗਾ। ਤੁਸੀਂ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਮੈਂ ਧੁੱਪ ਦੇਖਦੇ ਹਾਂ, ਜਾ ਕੇ ਦੇਖ ਸਕਦੇ ਹੋ। ਹੁਣ ਅੱਗੇ ਠੰਡ ਦੇ ਵਿੱਚ ਆਪਾਂ ਧੁੱਪ ਲੱਭਦੇ ਹੁੰਦੇ ਹਾਂ ਤੇ ਗਰਮੀ ਦੇ ਵਿੱਚ ਆਪਾਂ ਛਾਂ ਲੱਭਦੇ ਹੁੰਦੇ ਹਾਂ।
ਚਲੋ ਮੈਂ ਮਿਲਦਾ ਤੁਹਾਨੂੰ ਵਾਲ ਕਟਾ ਕੇ ਆ ਕੇ ਬਾਅਦ ਚ। ਤੁਸੀਂ ਪੁਰਾਣੀ ਵੀਡੀਓ ਦੇਖ ਸਕਦੇ ਹੋ। ਇੰਸਟਾਗ੍ਰਾਮ ਤੇ ਮੈਨੂੰ ਫੋਲੋ ਨਹੀਂ ਕਰਿਆ, ਇੰਸਟਾਗ੍ਰਾਮ ਤੇ ਫੋਲੋ ਕਰ, ਲਿੰਕ ਡਿਸਕ੍ਰਿਪਸ਼ਨ ਚ ਮਿਲ ਜੂਗਾ। ਜਾ ਕੇ ਰੀਲਸ ਰੋਜ਼ ਪਾਉਣੇ ਆ, ਕੱਲ੍ਹ ਵੀ ਪਾਈ ਸੀ, ਰੋਜ਼ ਰੀਲਸ ਪਾਉਣੇ ਆ, ਜਾ ਕੇ ਪਾ ਸਕਦੇ ਹੋ, ਠੀਕ ਹੈ ਜੀ। ਤੇ ਕਮੈਂਟ ਕਰ ਦੱਸ ਸਕਦੇ ਕਿ ਟੌਪਿਕ ਵੀਡੀਓ ਲੈ ਕੇ ਆਊਂ, ਟੌਪਿਕ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ। ਚਲੋ ਮੈਂ ਵਾਲ ਕਟਾ ਕੇ ਆ ਕੇ ਉਹ ਤੋਂ ਬਾਅਦ ਤੁਹਾਨੂੰ ਮਿਲੂੰਗਾ ਤੇ ਵੀਡੀਓ the and ਕਰੂੰਗਾ। ਤੁਸੀਂ ਵਿੱਚ ਬਣਾ ਸਕਿਪ ਨਾ ਕਰੋ। ਜੇ ਵੀਡੀਓ ਵਧੀਆ ਲੱਗੇ ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਕਰੋ, ਠੀਕ ਹੈ ਜੀ। ਚਲੋ ਮਿਲਦਾ ਤੁਹਾਨੂੰ ਵਾਲ ਕਟਾ ਕੇ ਆ ਕੇ ਬਾਅਦ 'ਚ। ਉਹ ਮੈਂ ਦਾੜ੍ਹੀ ਤੇ ਵਾਲ ਕਟਾਇਆ, ਠੀਕ ਹੈ ਜੀ। ਤੇ ਗਿਆ ਮੈਂ 6-7 ਮਿੰਟ ਮੈਂ ਤਿਆਰ ਵੀ ਹੋ ਗਿਆ ਨਹਾ ਕੇ, ਠੀਕ ਆ। ਤੇ ਮੈਂ ਦੁਕਾਨ ਖੋਲ੍ਹਣਾ, ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ, ਬਾਹਰੇ ਵਾਲ ਕਟਾਉਣ ਦਾ ਮੌਕਾ ਮਿਲਿਆ। ਤੇ ਤੁਹਾਨੂੰ ਅੱਜ ਇਹ ਦੱਸਣਾ ਸੀ ਕਿ ਅੱਜ ਮੈਂ ਦਾੜ੍ਹੀ ਤੇ ਵਾਲ ਕਟਾਈ, ਇਹ ਦੱਸਣਾ ਕਿ ਅੱਜ ਮੈਂ ਦਾੜ੍ਹੀ ਤੇ ਵਾਲ ਕਟਾਈ। ਜਿਹਨਾਂ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਨੱਪ ਲਓ। ਮੇਰੀ ਵੀਡੀਓ ਸਾਨੂੰ ਪਤਾ ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਨੂੰ ਇੰਸਟਾਗ੍ਰਾਮ ਤੇ ਆ ਦੇਖੋ ਧੁੱਪ ਹਜੇ ਵੀ ਹੈਗੀ ਆ, ਠੀਕ ਹੈ। ਬਹੁਤ ਜ਼ਿਆਦਾ ਧੁੱਪ ਆ। ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦੇ ਹੋ, ਸਾਰਿਆਂ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੁਸੀਂ ਮੇਰਾ ਟੈਕਨੀਕਲ ਬਲੌਗ ਦੇਖਣਾ ਚਾਹੁੰਦੇ ਹਿੰਦੀ ਵਿੱਚ, ਉਹ ਲਿੰਕ ਆਈ ਨੂੰ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਹਿਸਾਬ ਨਾਲ ਮੇਰੇ ਤੋਂ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ। ਤੇ ਮੇਰਾ ਸੋਸ਼ਲ ਮੀਡੀਆ ਪਿਆ ਸਾਨੂੰ ਸਾਰੇ ਪਲਾਨ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਮੈਨੂੰ ਇੰਸਟਾਗ੍ਰਾਮ ਤੱਕ ਪਲੀਜ਼ ਫੋਲੋ ਕਰੋ, ਕਿਉਂਕਿ ਮੈਂ ਜਿਹੜੇ ਡੇਲੀ ਤੋਂ ਡੇਲੀ ਰੀਲਸ ਆਉਂਦੀ ਰਹਿੰਦੀ ਆ ਤੇ ਡੇਲੀ ਡੇਲੀ ਰੀਲਸ ਆਉਂਦੀ ਰਹਿੰਦੀ ਤੇ ਹੁਣ ਜਲਦੀ, ਠੀਕ ਆ। ਮੈਂ ਕਮੈਂਟ ਕਰ ਦਾਂ ਕਿ ਟੌਪ ਤੋਂ ਲੈ ਕੇ ਮੈਂ ਟੌਪ ਤੋਂ ਲੈ ਕੇ ਦੀ ਕੋਸ਼ਿਸ਼ ਕਰੂੰਗਾ। ਤੇ ਟਰੈਵਲ ਵੀਡੀਓ ਵਧੀਆ ਲੱਗਦੀ ਹੈ ਜਾਂ ਬਿਜ਼ਨਸ ਵਾਲੀ ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਜਾ ਕੇ ਬਸ। ਮਿਲਦੇ ਹਾਂ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।